ਸਾਰਿਆਂ ਨੂੰ ਦੇਮਾਤਰੀ ਸਾਰਿਆਂ ਨੂੰ ਮੇਰਾ ਨਾਮ ਮਯੋਗਿਤਾ ਹੈ ਸ੍ਰੀ ਕਾਲੀ ਦਵਾਰ ਮੰਦਿਰ ਦੇ ਵਿੱਚ ਆਏ ਹੋਏ ਆ ਠੀਕ ਹੈ ਇਹ ਬਹੁਤ ਪ੍ਰਸਿੱਧ ਮੰਦਿਰ ਹੈ ਇੱਥੇ ਹਰ ਸਾਲ ਐਵੇਂ ਤੁਮਤਾਮ ਨਾਲ ਨਰਾਤੇ ਮਨਾਏ ਜਾਂਦੇ ਨੇ ਸਾਰਿਆਂ ਨੂੰ ਨਵਰਾਤਰੀ ਦੀ ਲੱਖ ਲੱਖ ਵਧਾਈ ਜੀ ਮੈਂ ਬਚਪਨ ਤੋਂ ਆ ਰਹੇ ਹਾਂ ਅਸੀਂ ਹਰ ਸਾਲ ਆ ਰਹੇ ਹਾਂ ਬਚਪਨ ਤੋਂ ਆ ਰਹੇ ਸੀ ਤੇ ਸੀ ਸੀ ਮਾਂ ਹਮੇਸ਼ਾ ਜੇਕਰ ਆਇਆ ਕਈ ਦਵਾਰ ਨਾਲ ਦਾ ਗੋਲ ਸੱਚੇ ਦਵਾਰ ਠੀਕ ਹੈ ਮੈਂ ਤਾਂ ਪਾਗਣਾ ਟੈਂਡਿੰਗ ਦਾ ਹੀ ਬੜੀ ਕਿਰਪਾਇ ਤੇ ਉਹ ਵੀ ਅੰਦਰ ਬਹੁਤ ਕੁਝ ਲੈ ਕੇ ਜਾਂਦਾ ਕਿਸਮਤ ਰਾਨੀ ਬੜਾ ਖੁਸ਼ ਗਿਆ ਹੈ ਸਾਰੀ ਉਮਰ ਮੇਰੀ ਮਾਂ ਦੇ ਦਰਬਾਰ ਤੇ ਲੰਗੀ ਇਸ ਬੱਚੇ ਵੀ ਨਾਂ ਲੱਗ ਗਿਆ ਬਹੁਤ ਕੁਝ ਪਾਣੇ ਦਿੱਤਾ ਬੜੀ ਕਿਰਪਾ ਕੀਤੀ ਮਾਂ ਨੇ ਹਰ ਰਾਖ ਸੂਰੀ ਕਿਰਪਾ ਮਾਂ ਨੇ ਕੋਈ ਕਬੀਆ ਨਹੀਂ ਛੱਡਿਆ ਸਭ ਪਾੰਦੀਆਂ ਆਸ਼ਾ ਕ੍ਰਿਸ਼ਨਾ ਸਭ ਉਹੀਆਂ ਕੀਤੀਆਂ ਮਾਂ ਨੇ ਸਭ ਦੀ ਇਹ ਕਰਦੀ ਮਾਂ ਜੂ ਮਾਂ ਚ ਪਾਉਂਦੇ ਸਭ ਲੈ ਕੇ ਜਾਂਦਾ ਸਭ ਦੀ ਮਹਾਸਾਖੂਰੀਆਂ ਕਰਦੀ ਹੈ ਮਾਂ ਬੜਾ ਖੁਸ਼ੀਆਂ ਦਿੰਦੀ ਟੈਨਸ਼ਨਾਂ ਤੋਂ ਦੂਰ ਕਰਦੀ ਮੇਰਾ ਨਾਮ ਅੰਜਲੀ 베ਦੀ ਹੈ ਤੇ ਮਾਤਾ ਰਾਣੀ ਦੇ ਦਰਸ਼ਨ ਕਰਨ ਆਇਆ ਬਹੁਤ ਵਧੀਆ ਕੀ ਨਰਾਤੇ ਹੈ ਬੜੀ ਖੁਸ਼ੀ ਹੈ ਕਿ ਨਰਾਤੇ ਆਏ ਨੇ ਇਸ ਹੋਰ ਬਸ ਬੜੀ ਮਨੋਕਾਮਨਾ ਪੂਰੀ ਆ ਗਈ ਮਮਤਾ ਬੜੀ ਹੈ ਕਾਲੀ ਦਵਾਰੇ ਵਾਲੀ ਮਾਤਾ ਜੀ ਤੇ ਮਨ ਨੂੰ ਬੜੀ ਸ਼ਾਂਤੀ ਮਿਲਦੀ ਹੈ ਕਿੰਨੇ ਦਿਨ ਤੇ ਆਏ ਹਾਂ ਹਾਂਜੀ ਸਵੇ ਸਵੇ ਆਏ ਆ ਅਸੀਂ ਪੂਰੇ ਮਹੀਨਾ ਆਏ ਆ ਹਾਂਜੀ ਜਮ ਬਜੀ ਦੇ ਦਰਬਾਰਾ ਦੇ ਲਾ ਕੀ ਕਦੇ ਨਰਾਤਨ ਮਹਾਮਾਈ ਦੇ ਦਰਬਾਰ ਤੇ ਜੋ ਵੀ ਆਂਦਾ ਵਾ ਆਪਣੀ ਮਹਾਮਾਈ ਦੇ ਕੋਲੋਂ ਮੰਨ ਦੀਆਂ ਮਨੋ ਕਾਮਨਾ ਜਿਹੜੀਆਂ ਪੂਰੀਆਂ ਕਰਵਾਉਂਦਾ ਵਾ ਆਪਣੇ ਨੇਚਾ ਦੇ ਨਾਲ ਆਂਦਾ ਮਾਤਾ ਰਾਣੀ ਦੇ ਨਰਾਤੇ ਸ਼ੁਭ ਸਾਰੇ ਭਗਤਾਂ ਨੂੰ ਲੱਖ ਲੱਖ ਵਧਾਈਆ ਨਵੇਂ ਸਾਲ ਦੀ ਜੀ ਮਹਾਮਾ ਜੀ ਅੱਜ ਸਾਲ ਪੁੱਤਰੀ ਮਾਤਾ ਦਾ ਪਹਿਲਾ ਨਰਾ ਦਾਵਾ ਮਹਾਰਾਣੀ ਦਾ ਮਹਾਰਾਣੀ ਕੋ ਜੋ ਮੰਗਾਉਂ ਦੰਦੀ ਏ ਜੋ ਦਵਾਰ ਅੰਧੋਦਨ ਦੰਦੀ ਪੋਤ ਵਾਲੇ ਪੋਤ ਨੇ ਤਾਂ ਮਰੇ ਤਾਂ ਦੰਦੀ ਏ ਜੋ ਵੀ ਤੁਸੀਂ ਆਪਣੇ ਨਚਾ ਲੈ ਕੇ ਆਓਗੇ ਮਹਾਰਾਣੀ ਕੋ ਮਨੋ ਕਾਮਨਾ ਪੂਰੀਆਂ ਕਰ ਦੰਦੀ ਏ ਮਹਾਰਾਣੀ ਦਾ ਸੱਚਾ ਦਰਬਾਰਾ ਮੇਰਾ ਨਾਮ ਹੈ ਜੀ ਅਜੇ ਕੁਮਾਰ ਸੋ ਅੱਜ ਚੈਤਰ ਮਾਸ ਦਾ ਵੈਲਾ ਨਵਰਾਤਰਾ ਹੈ ਤੇ ਸਾਰੇ ਸੰਗਤ ਨੂੰ ਅਯਕ ਮਾਰਵਲੋ ਲੱਖ ਲੱਖ ਵਧਾਈ ਜੇ ਤੇ ਇਹ ਨਰਾਤਿਆਂ ਦਾ ਮਹੱਤਵਪੂਰਨ ਦਿਵਸ ਹੈ ਕਿ ਇਸ ਸੀਤਲਾ ਮਾਤਾ ਦੇ ਵੀ ਨਰਾਤੇ ਕਹੇ ਜਾਂਦੇ ਨੇ ਤੇ ਸਾਰੇ ਸੰਗਤ ਹੂਮ ਹੁਮ ਆ ਕੇ ਮਹਾਰਾਣੀ ਦੇ ਚਰਨਾਂ ਦੇ ਵਿੱਚ ਆਪਣੇ ਭਜਨ ਕਰਨ ਆਂਦੇ ਨੇ ਕਵਾਟ ਕਰਨ ਆਂਦੇ ਨੇ ਤੇ ਆਪਣੇ ਆਪਣੇ ਅਰਦਾਸਾਂ ਲੈ ਕੇ ਆਂਦੇ ਸੀ ਭਜਨ ਤੇ ਜਿਦੋਂ ਜਿਸ ਨਾਲ ਜਦੋਂ ਤੇ ਮਹਾਮੈ ਦੇ ਦਰਬਾਰ ਨਾਲ ਜੁੜੇ ਆ ਮਹਾਮੈ ਨੂੰ ਐ ਹੀ ਕਹਿੰਦੇ ਆ ਅਸਾ ਲਈਏ ਤੇ ਕਸਾਂਗੇ ਨਿਭਾਤੇ ਮਾ ਕਲੀ ਦਵਾਰੇ ਵਾਲੀ ਤਤਿ ਵੇਖ ਲਵੀ ਸਾਨੂੰ ਇਹ ਜਮਾ ਕੇ ਮਾ ਕਲੀ ਦਵਾਰੇ ਵਾਲੀ ਤੇਰਾ ਲੜ ਫੜਿਆ ਨਾ ਹੋਰ ਕਿਤੇ ਤੱਕ ਕੇ ਆ ਚੰਡੇ ਵਾਲੀ ਪਰੋਸਾ ਤੇਰੇ ਉੱਤੇ ਰੱਖਿਆ ਤਾਨੂੰ ਵੇਖ ਲਵੀਂ ਠੋਕ ਵਜਾ ਕੇ ਰਾਣੀਆਂ ਨੀ ਬਪਾਲੀ ਦਵਾਰੇ ਵਾਲੀ ਹਸੀਨ ਆਏ ਤੇ ਦਸਾਂਗੇ ਨਿਭਾ ਕੇ ਮਾਕਲੀ ਦਵਾਰੇ